ਅੱਜ ਅਸੀਂ ਇੱਥੇ ਜਖਵਾਲੀ ਪਿੰਡ ਦੇ ਵਿੱਚ ਮੌਜੂਦ ਆ ਜਿੱਥੇ ਇੱਕ ਨਵੀਂ ਬਣਨ ਵਾਲੀ ਮਸਜਿਦ ਦਾ ਨੀਂਹ ਪੱਥਰ ਰੱਖਿਆ ਜਾਣਾ ਹੈ ਮਸਜਿਦਾਂ ਤਾਂ ਆਮ ਤੌਰ ਤੇ ਕਿਤੇ ਨਾ ਕਿਤੇ ਬਣਦੀਆਂ ਰਹਿੰਦੀਆਂ ਲੇਕਿਨ ਇਹ ਜਿਹੜੀ ਮਸਜਿਦ ਬਣਨ ਲਈ ਜਾ ਰਹੀ ਹੈ ਇਹ ਪੰਜਾਬ ਵੱਲੋਂ ਆਪਸੀ ਭਾਈਚਾਰਕ ਸਾਂਝ ਦੀ ਇੱਕ ਬਰਫਿਰ ਇੱਕ ਨਵੀਂ ਤੇ ਜ਼ਿੰਦਾ ਮਿਸਾਲ ਹੈ ਜਰਨੈਲ ਸਿੰਘ ਜੀ ਹੋਰਾਂ ਦੀ ਪਤਨੀ ਰਜਿੰਦਰ ਕੌਰ ਜੀ ਬੀਬੀ ਜੀ ਮੌਜੂਦ ਨੇ ਜਿਨ੍ਹਾਂ ਨੇ ਔਰ ਜਿਨ੍ਹਾਂ ਦੇ ਪਰਿਵਾਰ ਨੇ ਇਹ ਜਗਾ ਜਿਹੜੀ ਹੈ ਮਸਜਿਦ ਅਲੀ ਆਪਣੇ ਵੱਲੋਂ ਗਿਫਟ ਕੀਤੀ ਹੈ ਤੋਹਫੇ ਦੇ ਤੌਰ ਤੇ ਔਰ ਮੈਂ ਸਮਝਦਾ ਹਾਂ ਕਿ ਪੰਜਾਬ ਦੀ ਧਰਤੀ ਤੋਂ ਜਿਹੜਾ ਸਨੇਹਾ ਆਪਸੀ ਭਾਈਚਾਰਕ ਸਾਂਝ ਦਾ ਅਸੀਂ ਰੱਬ ਦਾ ਵੀ ਸ਼ੁਕਰ ਅਦਾ ਕਰਦੇ ਹਾਂ ਅਕਾਲ ਪੁਰਖ ਦਾ ਔਰ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਸਨੇਹਾ ਦੇਣਾ ਚਾਹੁੰਦਾ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਅੱਜ ਵੀ ਆਪ ਧਰਮ ਤੇ ਜਾਤ ਔਰ ਬਰਾਦਰੀ ਦੀ ਨਫ਼ਰਤ ਤੋਂ پاک ਹੈ ਬismillah अर रहमान अर रहीम ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤੀ ਰਹਿਮ ਕਰਨ ਵਾਲਾ ਹੈ ਅੱਜ ਅਸੀਂ ਇੱਥੇ ਜਖਵਾਲੀ ਪਿੰਡ ਦੇ ਵਿੱਚ ਮੌਜੂਦ ਆ ਜਿੱਥੇ ਇੱਕ ਨਵੀਂ ਬਣਨ ਵਾਲੀ ਮਸਜਿਦ ਦਾ ਨੀਂ ਪੱਥਰ ਰੱਖਿਆ ਜਾਣਾ ਹੈ ਮਸਜਿਦਾਂ ਤਾਂ ਆਮ ਤੌਰ ਤੇ ਕਿਤੇ ਨਾ ਕਿਤੇ ਬਣਦੀਆਂ ਰਹਿੰਦੀਆਂ ਲੇਕਿਨ ਇਹ ਜਿਹੜੀ ਮਸਜਿਦ ਬਣਨ ਲਈ ਜਾ ਰਹੀ ਹੈ ਇਹ ਪੰਜਾਬ ਵੱਲੋਂ ਆਪਸੀ ਭਾਈਚਾਰਕ ਸਾਂਝ ਦੀ ਇੱਕ ਬਰ ਫਿਰ ਇੱਕ ਨਵੀਂ ਤੇ ਜ਼ਿੰਦਾ ਮਿਸਾਲ ਹੈ ਸਾਡੇ ਦਰਮਿਆਨ ਸਾਡੇ ਜਰਨੈਲ ਸਿੰਘ ਜੀ ਹੋਰਾਂ ਦੀ ਪਤਨੀ ਰਜਿੰਦਰ ਕੌਰ ਜੀ ਬੀਬੀ ਜੀ ਮੌਜੂਦ ਨੇ ਜਿਨ੍ਹਾਂ ਨੇ ਔਰ ਜਿਨ੍ਹਾਂ ਦੇ ਪਰਿਵਾਰ ਨੇ ਇਹ ਜਗ੍ਹਾ ਜਿਹੜੀ ਹੈ ਮਸਜਿਦ ਦੇ ਲਈ ਆਪਣੇ ਵੱਲੋਂ ਗਿਫਟ ਕੀਤੀ ਹੈ ਤੋਹਫੇ ਦੇ ਤੌਰ ਤੇ ਮੁਸਲਮਾਨ ਭਾਈਚਾਰੇ ਨੂੰ ਦਿੱਤੀ ਹੈ ਸਤਨਾਮ ਸਿੰਘ ਜੀ ਰਵਿੰਦਰ ਸਿੰਘ ਜੀ ਭੁਪਿੰਦਰ ਸਿੰਘ ਜੀ ਤੇ ਜਸਵੰਤ ਸਿੰਘ ਜੀ ਇਸ ਪਰਿਵਾਰ ਦੇ ਤੇ ਸਰਪੰਚ ਸਾਹਿਬ ਵੀ ਮੌਜੂਦ ਨੇ ਸਾਬਕਾ ਸਰਪੰਚ ਸਾਹਿਬ ਵੀ ਸਾਡੇ ਨਾਲ ਇਸ ਵੇਲੇ ਮੌਜੂਦ ਹੈ ਔਰ ਮੈਂ ਸਮਝਦਾ ਹਾਂ ਕਿ ਪੰਜਾਬ ਦੀ ਧਰਤੀ ਤੋਂ ਜਿਹੜਾ ਸੁਨੇਹਾ ਆਪਸੀ ਭਾਈਚਾਰਕ ਸਾਂਝ ਦਾ ਪਹਿਲੀ ਪਾਸ਼ਾ ਹੀ ਤਨ ਤਨ ਗੁਰੂ ਨਾਨਕ ਦੇਵ ਜੀ ਤੋਂ ਜਿਹੜਾ ਸਿਲਸਿਲਾ ਜਿਹੜਾ ਸ਼ੁਰੂ ਹੁੰਦਾ ਹੈ ਜਿਹਦੇ ਵਿੱਚ ਸੰਵਾਦ ਦੇ ਨਾਲ ਲੋਕਾਂ ਨੂੰ ਜੋੜਿਆ ਜਾਂਦਾ ਹੈ ਆਪਸ ਦੇ ਵਿੱਚ ਤੇ ਧਾਰਮਿਕ ਔਰ ਉਸ ਤੋਂ ਬਾਅਦ ਜਾਤ ਔਰ ਬਰਾਦਰੀ ਦੀ ਜਿਹੜੀ ਨਫ਼ਰਤ ਹੈ ਉਹਨੂੰ ਖਤਮ ਕੀਤਾ ਜਾਂਦਾ ਹੈ ਤੇ ਉਹ ਰਿਵਾਜਤਾਂ ਜਿਹੜੀਆਂ ਪੰਜਾਬ ਦੀ ਮਿੱਟੀ 'ਚ ਅੱਜ ਵੀ ਮੌਜੂਦ ਆ ਅਸੀਂ ਇਸ ਵੇਲੇ ਪਿੰਡ ਦੇ ਵਿੱਚ ਆਏ ਆ ਅੱਜ ਇੱਥੇ ਮੱਜਦਾ ਨਹੀਂ ਪੱਤਰ ਰੱਖਣ ਦੇ ਲਈ ਇੱਥੇ ਦੇ ਲੋਕਲ ਮੁਸਲਮਾਨ ਭਾਈਚਾਰਾ ਵੀ ਪਿੰਡ ਦੇ ਮੁਸਲਮਾਨ ਵੀ ਉਹ ਵੀ ਸਾਰੇ ਮੌਜੂਦ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਅਸੀਂ ਰੱਬ ਦਾ ਵੀ ਸ਼ੁਕਰ ਅਦਾ ਕਰਦੇ ਆ ਅਕਾਲ ਪੁਰਖ ਦਾ ਔਰ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਅੱਜ ਵੀ ਆਪ ਧਰਮ ਤੇ ਜਾਤ ਔਰ ਬਰਾਦਰੀ ਦੀ ਨਫ਼ਰਤ ਤੋਂ پاک ਹੈ ਅੱਜ ਵੀ ਪੰਜਾਬ ਦੇ ਜਿਹੜੇ ਲੋਕ ਨੇ ਉਹ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਭਾਰਤ ਦੇ ਮੋਦੀ ਨੇ ਔਰ ਲੋਕਾਂ ਨੂੰ ਆਪਸ ਵਿੱਚ ਪਿਆਰ ਔਰ ਮੁਹੱਬਤ ਨਾਲ ਜੋੜਨ ਦਾ ਸੁਨੇਹਾ ਦਿੰਦੇ ਤੇ ਇਸ ਲਈ ਮੈਂ ਬਹੁਤ ਧੰਨਵਾਦ ਕਰਦਾ ਮਾਤਾ ਜੀ ਨੂੰ ਰਜਿੰਦਰ ਕੌਰ ਜੀ ਦਾ ਔਰ ਆਪਣੇ ਭਰਾ ਸਤਨਾਮ ਸਿੰਘ ਜੀ ਰਵਿੰਦਰ ਜੀ ਜਸਵੰਤ ਤੇ ਭੁਪਿੰਦਰ ਸਿੰਘ ਉਹਨਾਂ ਦਾ ਪੂਰੀ ਪੰਚਾਇਤ ਦਾ ਔਰ ਇਸ ਪਿੰਡ ਦੇ ਸਾਰੇ ਲੋਕਾਂ ਦਾ ਕਿ ਜਿੱਥੇ ਮੂਲਕ ਜੀ ਇੱਕ ਪਾਸੇ ਨਫ਼ਰਤ ਦਾ ਜਿਹੜਾ ਆ ਰੋਲਾ ਪਾਇਆ ਜਾ ਰਿਹਾ ਦੂਜੇ ਪਾਸੇ ਪੰਜਾਬ ਜਿਹੜਾ ਉਹ ਮੁਹੱਬਤ ਦੀ ਜਿਹੜੀ ਹਵਾ ਹੈ ਉਹ ਠੰਡੀ ਹਵਾ ਪੂਰੇ ਦੇਸ਼ ਨੂੰ ਦੇ ਰਿਹਾ ਇਸ ਲਈ ਮੈਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣ ਦਾ ਚਾਹਨਾ ਹਾਂ ਜੀ ਅਸੀ ਕਾਲ ਦੀ ਸਾਰਿਆਂ ਨੂੰ ਤੇ ਇਹ ਮੇਰੇ ਦਾਦੀ ਜੀ ਨੇ ਰਜਿੰਦਰ ਕੌਰ ਜੀ ਇਹ ਜਿਹੜੀ ਜਗ੍ਹਾ ਸੀ ਇਹਨਾਂ ਨੇ ਮਿਹਨਤ ਕਰਕੇ ਖਰੀਦੀ ਹੋਈ ਜਗ੍ਹਾ ਸੀ ਤੇ ਅਸੀਂ ਆਪਸੀ ਸਲਾਹ ਕੀਤੀ ਜਦੋਂ ਸਾਨੂੰ ਪਤਾ ਲੱਗਿਆ ਕਿ ਪਿੰਡ ਵਿੱਚ ਮਸਜਿਦ ਦੀ ਜਗ੍ਹਾ ਦੀ ਘਾਟ ਹੈ ਤਾਂ ਬੀਬੀ ਜੀ ਕਹਿੰਦੇ ਵੀ ਕਿਉਂ ਨਾ ਆਪਾਂ ਆਪਣੀ ਜ਼ਮੀਨ ਚੋਂ ਇਹ ਜਗ੍ਹਾ ਦੇ ਦਈਏ ਤੇ ਜੋ ਕਿ ਇਹਨਾਂ ਨੇ ਖੁਦ ਮਿਹਨਤ ਕਰਕੇ ਆਪਦੇ ਪੈਸਿਆਂ ਨਾਲ ਖਰੀਦੀ ਹੋਈ ਜਗ੍ਹਾ ਕੋਈ ਸਾਡੀ ਪਛਤਾਨੀ ਜ਼ਮੀਨ ਨਹੀਂ ਹੈ ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਜਿੰਨੇ ਵੀ ਲੋਕ ਇਕੱਠੇ ਹੋਏ ਨੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਇਹਨਾਂ ਦਾ ਬਹੁਤ ਦੂਰੋਂ ਚੱਲ ਕੇ ਇੱਥੇ ਸਾਡਾ ਨੀ ਪੱਥਰ ਦਾ ਅਧਿਕਾਰਤਨ ਕਰਨਾ ਹੈ ਧੰਨਵਾਦ ਮੈਂ ਅਜੈਬ ਸਿੰਘ ਸਾਹਿਬ ਦਾ ਸਰਪੰਚ ਜਖਵਾਲੀ ਅੱਜ ਸਾਡੇ ਨਗਰ ਚ ਸਾਡੇ ਨਗਰ ਦੇ ਵਿੱਚ ਸਹੀ ਸਿਰ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਨਗਰ ਇਧਰਲੇ ਹੱਥ ਗੁਰੂ ਘਰ ਬਣਿਆ ਹੋਆ ਵੱਡਾ ਵੱਡਾ ਸਾਡੇ ਨਗਰ ਤੇ ਰਹਿਮਤਾ ਗੁਰੂ ਸਾਹਿਬ ਨੇ ਜਦੋਂ ਆਏ ਨੇ ਉੱਥੇ ਸਾਰੇ ਸਮਾਜ ਦੇ ਲੋਕਾਂ ਨੇ ਸੇਵਾ ਕੀਤੀ ਗੁਰੂ ਸਾਹਿਬ ਨੇ ਬਖਸ਼ਿਸ਼ ਵੀ ਕੀਤੀ ਹੈ ਕਿ ਇੱਥੇ ਸਾਰੇ ਧਰਮਾਂ ਦੇ ਲੋਕ ਚਾਹੇ ਉਹ ਪੰਡਤ ਹਿੰਦੂ ਵੀਰ ਨੇ ਚਾਹੇ ਮੁਸਲਮ ਵੀਰ ਨੇ ਚਾਹੇ ਜ਼ਿਮੀਂਦਾਰ ਵੀਰ ਨੇ ਸਾਰੇ ਧਰਮ ਨੇ ਜਿਹੜੇ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਸੋ ਜਿੱਥੇ ਕੋਈ ਗੁਰੂ ਘਰ ਦਾ ਕਾਰਜ ਹੁੰਦਾ ਜਾਂ ਮੰਦਰਾਂ ਦਾ ਕਾਰਜ ਹੁੰਦਾ ਮੁਸਲਮ ਭਾਈਚਾਰਾ ਸਭ ਤੋਂ ਅਗਲੀ ਕਤਾਰ ਦੇ ਵਿੱਚ ਹੋ ਕੇ ਉਹਨਾਂ ਸਾਰੇ ਧਾਰਮਿਕ ਸਥਾਨਾਂ ਤੇ ਸੇਵਾ ਵੀ ਕਰਦਾ ਉਹਨਾਂ ਦੇ ਸਾਰੇ ਕਾਰਜਾਂ ਦੇ ਵਿੱਚ ਵੀ ਜਾਂਦਾ ਪਰ ਅੱਜ ਵੀ ਖੁਸ਼ੀ ਦੀ ਗੱਲ ਹੈ ਕਿ ਅੱਜ ਮੁਸਲਮਾਨ ਭਾਈਚਾਰਾ ਜੋ ਆਪਣੇ ਰੱਬ ਦਾ ਘਰ ਬਣਾ ਰਿਹਾ ਹੈ ਉਹ ਰੱਬ ਦੇ ਘਰ ਦੇ ਵਿੱਚ ਸਾਡਾ ਸਮੁੱਚਾ ਨਗਰ ਸਮੁੱਚੇ ਨਗਰ ਦੇ ਸਾਰੇ ਲੋਕ ਜਿਨ੍ਹਾਂ ਨੇ ਉਹ ਵੱਧ ਚੜ ਕੇ ਮੁਸਲਮ ਭਾਈਚਾਰੇ ਨੂੰ ਮਾਲੀ ਮਦਦ ਵੀ ਕਰ ਰਹੇ ਨੇ ਹੋਰ ਕਿਸੇ ਕਿਸਮ ਦੀ ਕੋਈ ਸਵਾਵਾਂ ਦੀ ਲੋੜ ਆ ਉਹਦੇ ਵਿੱਚ ਵੀ ਵੱਧ ਤੋਂ ਵੱਧ ਹਿੱਸਾ ਪਾ ਰਹੇ ਨੇ ਇਹਨਾਂ ਨੂੰ ਵੀ ਕਿਸੇ ਗੱਲ ਤੇ ਪਿੱਛੇ ਨਹੀਂ ਹਟਦੇ ਜਿਵੇਂ ਗੁਰੂ ਘਰ ਦਾ ਕਾਰਜ ਰਲ ਮਿਲ ਕੇ ਸਿਰੇ ਚੜਾਇਆ ਇਸ ਮਸਜਦ ਨੂੰ ਸਾਜਾ ਸਮੁੱਚਾ ਨਗਰ ਹੈ ਜਿਹੜਾ ਉਹ ਰਲ ਮਿਲ ਕੇ ਇਹ ਕਾਰਜ ਸਿਰੇ ਚੜਾਊਗਾ ਅਰੇ ਇਸ ਕਾਰਜ ਦੇ ਵਿੱਚ ਸਭ ਤੋਂ ਵੱਧ ਜੋ ਯੋਗਦਾਨ ਹੈ ਸਾਡੇ ਨੰਬਰਦਾਰ ਪਰਿਵਾਰਾਂ ਚੋਂ ਸਾਡੇ ਸਤਿਕਾਰਯੋਗ ਮਾਤਾ ਰਜਿੰਦਰ ਕੌਰ ਜੀ ਸੋ ਪਤਨੀ ਸਰਦਾਰ ਜਰਨੈਲ ਸਿੰਘ ਜੀ ਨੰਬਰਦਾਰ ਸਾਹਿਬ ਉਹਨਾਂ ਦੇ ਸੁਪੁੱਤਰ ਸਰਦਾਰ ਭਪਿੰਦਰ ਸਿੰਘ ਜੀ ਉਹਨਾਂ ਦੇ ਅੱਗੇ ਬੇਟੇ ਸਤਨਾਮ ਸਿੰਘ ਜੀ ਕਾਲਾ ਸਾਡੇ ਕਲਾਕਾਰ ਵੀਰ ਰਵਿੰਦਰ ਸਿੰਘ ਜੀ ਮੋਨੋਪੰਚ ਸਾਡੇ ਸਰਦਾਰ ਭਗਵੰਤ ਸਿੰਘ ਜੀ ਨੰਬਰਦਾਰ ਸਾਹਿਬ ਔਰ ਜਸਵੰਤ ਸਿੰਘ ਜੀ ਡਾਕਟਰ ਸਾਡੇ ਹਰਿੰਦਰਪਾਲ ਜੀ ਔਰ ਅਵਤਾਰ ਸਿੰਘ ਜੀ ਇਹਨਾਂ ਨੰਬਰਦਾਰ ਪਰਿਵਾਰ ਸਮੁੱਚਾ ਆਇਆ ਵਾ ਇਹਨਾਂ ਪਰਿਵਾਰਾਂ ਨੇ ਇਹ দান ਵਜੋਂ ਜਗ੍ਹਾ ਦਿੱਤੀ ਆ ਸੋ ਸਮੇਂ-ਸਮੇਂ ਜਿਵੇਂ ਪਹਿਲਾਂ ਪਿੱਛੇ ਵੀ ਇਹ ਮਸਜਿਦ ਬਣ ਰਹੀ ਆ ਜਦੋਂ ਸਾਡੀ ਪੰਚਾਇਤ ਸੀ ਮੈਂ ਸਰਪੰਚ ਸੀ ਆ ਕਾ ਮੇਰੇ ਨਾਲ ਮੁਸਲਮ ਭਾਈ ਚਾਰੇ ਦਾ ਪੰਜ ਇਹਨਾਂ ਦਾ ਪਾਲਖਾ ਉਹ ਵਿੱਚ ਸੀ ਇਹਨਾਂ ਨੇ ਮਸਜਿਦ ਵਾਸਤੇ ਜਗ੍ਹਾ ਮੰਗੀ ਉਹ ਮਸਜਿਦ ਦਾ ਨਵਾਂ ਨਾਮ ਪਾ ਕੇ ਮੁਸਲਿਮ ਜੰਜ ਕਰਦੇ ਤੌਰ ਤੇ ਆ ਨਾਲ ਲੱਗਦੀ ਜਗ੍ਹਾ ਇੱਕ ਸਾਡੇ ਉਸ ਸਮੇਂ ਦੀ ਪੰਚਾਇਤ ਨੇ ਵੀ ਉਹ ਜਗ੍ਹਾ ਮੁਸਲਿਮ ਜੰਜ ਕਰਦੀ ਦਿੱਤੀ ਹੋਈ ਆ ਔਰ ਉੱਥੇ ਮੁਸਲਿਮ ਜੰਜ ਕਰਦੇ ਵਿੱਚ ਪੰਜਾਬ ਸਰਕਾਰ ਦੀ ਗ੍ਰਾਂਟ ਲਾ ਕੇ ਉਹਦੇ ਬਿਲਡਿੰਗ ਵੀ ਤਿਆਰ ਕੀਤੀ ਹੋਈ ਆ ਸਮੇਂ-ਸਮੇਂ ਤੇ ਸਾਰਾ ਨਗਰ ਹੈ ਜਿਹੜਾ ਇਹਨਾਂ ਦੀ ਹਰ ਕੰਮ ਦੇ ਵਿੱਚ ਸਫਲ ਹੁੰਦਾ ਹੈ ਅਰ ਹੁਣ ਵੀ ਸਾਡੇ ਨਗਰ ਨੂੰ ਗੁਰੂ ਘਰ ਦੇ ਨਾਂ ਤੇ ਬਹੁਤ ਵੱਡੀ ਗ੍ਰਾਂਟ ਆਈ ਵੀ ਆ ਜਿਵੇਂ ਪਹਿਲਾਂ ਨਗਰ ਚ ਮੁਸਲਮਾਨ ਬੀਸ ਬਾਰੀਆਂ ਦਾ ਹਿੱਸਾ ਪੈਂਦਾ ਰਿਹਾ ਹੁਣ ਵੀ ਜੋ ਇਹਨਾਂ ਦੇ ਕੰਮ ਨੇ ਉਹ ਸਾਰੇ ਪਹਿਲ ਦੇ ਆਧਾਰ ਤੇ ਜਿਹੜੇ ਨੇ ਉਹ ਹੋਣਗੇ ਸੋ ਸਾਰਿਆਂ ਦਾ ਧੰਨਵਾਦ ਅੱਜ ਸਾਡੇ ਵਿਸ਼ੇਸ਼ ਤੌਰ ਤੇ ਹਜ਼ਰਤ ਮਲਾਨਾ ਜੀ ਜੋ ਸ਼ਾਹੀ امام ਨੇ ਪੰਜਾਬ ਦੇ ਲੁਧਿਆਣਵੀ ਜੀ ਉਹ ਵਿਸ਼ੇਸ਼ ਤੌਰ ਤੇ ਚੇਚੇ ਤੌਰ ਤੇ ਪਹੁੰਚੇ ਨੇ ਅਸੀਂ ਸਮੁੱਚੇ ਨਗਰ ਵੱਲੋਂ ਇਹਨਾਂ ਨੂੰ ਜਿਵੇਂ ਵੀ ਕਹਿੰਦੇ ਆ ਇਹਨਾਂ ਦਾ ਧੰਨਵਾਦ ਵੀ ਕਰਦੇ ਆ ਤੇ ਆਪਣੇ ਸਮੁੱਚੇ ਟੀਮ ਨਾਲ ਸਾਡੇ ਨਗਰ ਚ ਆਇਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੁਣ ਅਗਲਾ ਪ੍ਰੋਗਰਾਮ ਆਪਾਂ ਪੰਡਾਲ 'ਤੇ ਬੈਠ ਕੇ ਸਾਰਾ ਸੁਣਨਾ ਸਮੁੱਚੇ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲਾਮ ਵਾਲੇਕੁਮ ਵਾਹਿਗੁਰੂ ਜੀ ਕੀ ਫਤਿਹ ਮੈਂ ਅਸੀਂ ਪਿੰਡ ਦਾ ਨਵਾਲਾ ਜਹਾ ਸੇਵਕੋਣ ਦੇ ਨਾਤੇ ਸ਼ਾਹੀ ਇਮਾਮ ਜੀ ਸਾਡੇ ਪਿੰਡ ਆਏ ਨੇ ਨਹੀਂ ਪੱਥਰ ਖਵਾਤੇ ਅਸੀਂ ਇਹਨਾਂ ਦਾ ਪੰਚਾਇਤ ਵੱਲੋਂ ਸੂ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਦਿਲ ਦੀ ਗਹਿਰਾਈੋਂ ਧੰਨਵਾਦ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਮੀਤ ਮਾਤਾ ਰਜਿੰਦਰ ਕੌਰ ਜੀ ਦਾ ਜਿਨ੍ਹਾਂ ਨੇ ਜਗਾ ਇਹ ਮਸੀਤਵਾ ਤੇ ਦਾਨ ਦਿੱਤੀ ਆ ਤੇ ਸਮੂਹ ਲਗਰਨ ਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਆ ਇਹ ਵਿੱਚ ਹਰ ਇੱਕ ਕੰਮ ਜਿਹੜਾ ਸਾਡੇ ਪਿੰਡ ਤਕਰੀਬ ਨੂੰ ਦਾ ਹਰ ਇੱਕ ਸਹਿਯੋਗ ਨਾਲ ਕਰਦਿਆ ਸੀ ਚਾਹੇ ਉਹ ਪੰਡਤਾਂ ਦਾ ਹੋਵੇ ਚਾਹੇ ਮੁਸਲਮਾਨ ਆਪੀਰਾਂ ਦਾ ਹੋਵੇ ਚਾਹੇ ਗੁਰੂ ਘਰ ਦਾ ਹੋਵੇ ਹਰ ਇੱਕ ਕੰਮ ਉਹ ਅਸੀਂ ਇਕੱਠੇ ਕਰਦੇ ਹਾਂ ਅਸੀਂ ਸਾਈ ਇਮਾਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅੱਜ ਸਾਡੇ ਨਗਰ ਤੇ ਕਿਰਪਾ ਹੋਈ ਹੈ ਜੀ ਸਾਡੇ ਮੁਸਲਮਾਨ ਭਾਈਚਾਰੇ ਨੂੰ ਜੋ ਮਸਜਿਦ ਬਣਾਉਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਇਹ ਕਾਫੀ ਚਿਰ ਤੋਂ ਮੁਸਲਮਾਨ ਭਾਈਚਾਰੇ ਦੀ ਮੰਗ ਸੀਗੀ ਇਸ ਕਰਕੇ ਗੱਲਾਂ ਚੱਲਦੀਆਂ ਰਹੀਆਂ ਵੀ ਮਸਜਿਦ ਬਣਾਉਣੀ ਆ ਮਸਜਿਦ ਬਣਾਉਣੀ ਆ ਕਿਤੇ ਕੋਈ ਜਗ੍ਹਾ ਦਾ ਸਹੀ ਟਿਕਾਣਾ ਨਾ ਹੋ ਸਕੇ ਜੀ ਉਸ ਕਰਕੇ ਮੁਸਲਮਾਨ ਭਾਈਚਾਰੇ ਦੀ ਗੱਲ ਚੱਲੀ 10 ਵੱਲੋਂ ਵੀ ਆਫਰ ਕੀਤੀ ਗਈ ਹੈ ਜੀ ਪਹਿਲਾਂ ਮੁਸਲਮਾਨ ਭਾਈਚਾਰੇ ਨੂੰ ਵੀ ਮੇਰੀਆਂ ਦੋ ਜਗ੍ਹਾ ਪਈਆਂ ਨੇ ਤੁਸੀਂ ਭਾਈ ਸ਼ੂਟ ਕਰ ਲਓ ਜਗ੍ਹਾ ਜਿਹੜੀ ਤੁਹਾਨੂੰ ਸ਼ੂਟ ਆਉਂਦੀ ਐ ਮੈਂ ਤੁਹਾਨੂੰ ਉਹ ਜਗ੍ਹਾ ਦੇ ਦਿੰਨਾ ਐ ਚਲੋ ਗੱਲ ਚਲਦੀ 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 ਸਾਡੀ ਮਾਤਾ ਰਜਿੰਦਰ ਕੌਰ ਸਤਨਾਮ ਸਿੰਘ ਸਾਡਾ ਵੀਰ ਗਾਇਕਾ ਜੀ ਕਾਲਾ ਇਹਨਾਂ ਨੂੰ ਪਤਾ ਲੱਗਿਆ ਫਿਰ ਇਹਨਾਂ ਨੇ ਜੀ ਔਰ ਇਹਨਾਂ ਨੂੰ ਜਗ੍ਹਾ ਜਿਹੜੀ ਦਿੱਤੀ ਚਲੋ ਇਹ ਕਹਿੰਦੇ ਵੀ ਅਸੀਂ ਸਲਾਹ ਕਰ ਲਏ ਆ ਵੀ ਇਹ ਤੇਰੇ ਲਈ ਜਗ੍ਹਾ ਠੀਕ ਹੋਈ ਤਾਂ ਉਹ ਦੇ ਦਾਂਗੇ ਲੈ ਲਾਂਗੇ ਜੀ ਤੇ ਸਾਡੇ ਇਹਨਾਂ ਤੇ ਕਿਰਪਾ ਹੋ ਗਈ ਨੌਵੇਂ ਪਾਤਸ਼ਾਹ ਦਾ ਸਾਡੇ ਇਤਿਹਾਸਕ ਗੁਰਦੁਆਰਾ ਜੀ ਮੈਂ ਉਹਦਾ ਨਮਾਣਾ ਦਾ ਸੇਵਾਦਾਰ ਹਾਂ ਜੀ ਤੇ ਮੁਸਲਮਾਨ ਭਾਈਚਾਰੇ ਸਾਡੇ ਹਰ ਇੱਕ ਕੰਮ ਚ ਸਾਰਿਆਂ ਲਈ ਵੱਧ ਚੜ ਕੇ ਹਿੱਸਾ ਪਾਉਂਦਾ ਜੀ ਉਸੇ ਤਰ੍ਹਾਂ ਅਸੀਂ ਮੁਸਲਮਾਨ ਭਾਈਚਾਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਜੀ ਕਿਸੇ ਵੀ ਗੱਲੋਂ ਅਸੀਂ ਇਹਨਾਂ ਦੇ ਪਿੱਛੇ ਨਹੀਂ ਹਟਦੇ ਜੀ ਬਾਕੀ ਮੁਸਲਮਾਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਦੇ ਮਸਜਿਦ ਲਿਆਂ ਰੱਬ ਦੇ ਘਰ ਦੀਆਂ ਜੋ ਸਾਡੇ ਲੁਧਿਆਣੇ ਤੋਂ ਆਏ ਨੇ ਜੀ ਅਸੀਂ ਇਹਨਾਂ ਦਾ ਵੀ ਸ਼ੁਕਰਗੁਜ਼ਾਰ ਆ ਜੀ ਇਹਨਾਂ ਨੇ ਸਾਡੇ ਪੰਡ ਚਰਨਪਾਏ ਨੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਜੀ ਇਹ ਸਾਡੇ ਜਖਵਾਲੀ ਪਿੰਡ ਦੇ ਵਿੱਚ ਕਾਫੀ ਟਾਈਮ ਤੋਂ ਬਾਜੀਦਾ ਕੋਈ ਤਾਮਨ ਨਹੀਂ ਬਣ ਰਿਹਾ ਸੀ ਉਹਦੇ ਕਰਕੇ ਹੁਣ ਸਾਨੂੰ ਵੀਰ ਨੇ 17 ਵੀਰ ਨੇ ਜਗ੍ਹਾ ਦਿੱਤੀ ਆ ਤੇ ਉਹਦਾ ਅਧਿਕਾਣ ਕੀਤਾ ਜੀ ਸਾਰੇ ਪਿੰਡ ਦਾ ਸਹਿਯੋਗ ਨਾਲ ਸਾਡਾ ਮੱਜੀ ਦਾ ਕੰਮ ਚੱਲ ਰਿਹਾ ਜੀ ਬਹੁਤ ਬਹੁਤ ਮਿਹਰਬਾਨੀ ਸਭ ਸਾਰੇ ਪਿੰਡ ਦੀ ਸਾਰੇ ਭਾਈਆਂ ਦੀ